ਇਹਨੂੰ ਕਹਿੰਦੇ ਨੇ ਬੁਲੰਦ ਹੌਸਲੇ। ਬਾਈ ਜੀ, ਦੇਖੋ ਵੀਡੀਓ ਧਿਆਨ ਦੇ ਨਾਲ। ਇੱਕ ਬੰਦਾ ਹੈ, ਦੇਖੋ ਪੈਰ ਨਹੀਂ ਹੈਗੇ ਬੰਦੇ ਦੇ ਬਿਲਕੁਲ ਵੀ, ਪਰ ਅ, ਮਿਹਨਤ ਦੇਖੋ ਕਿੰਨੀ ਕਰ ਰਿਹਾ ਹੈ। ਆਪਣੇ ਤਾਂ ਇੱਥੇ ਕਿਸੇ ਦਾ ਕੋਈ ਹੱਥ ਪੈਰ 'ਚ ਮਾੜਾ ਜਿਹਾ ਨੁਕਸ ਪੈ ਜੇ, ਅਗਲਾ ਮੰਗਣ ਤੁਰ ਪੈਂਦਾ ਹੈ। ਤੇ ਬਹੁਤ ਸਾਰੇ ਲੋਕ ਬਾਈ ਜੀ ਇਹੋ ਜਿਹੇ ਨੇ ਜਿਨ੍ਹਾਂ ਦੇ ਹੱਥ ਪੈਰ ਬਿਲਕੁਲ ਵੀ ਨਹੀਂ ਹੁੰਦੇ, ਪਰ ਬੜੇ ਜਜ਼ਬੇ ਦੇ ਨਾਲ ਜ਼ਿੰਦਗੀ ਨੂੰ ਜਿਉਂਦੇ ਨੇ, ਪ੍ਰਮਾਤਮਾ ਦਾ ਸ਼ੁਕਰ ਗੁਜ਼ਾਰਦੇ ਨੇ ਅਤੇ ਮਾਲਕ ਦੇ ਭਾਣੇ ਦੇ ਵਿੱਚ ਰਹਿਣਾ, ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲੈਂਦੇ ਨੇ। ਆਹ ਦੇਖੋ ਬੰਦਾ ਕੀ ਕੁਝ ਕਰਦਾ ਹੈ, ਲੱਕੜਾਂ ਵੱਢ ਕੇ ਲਿਆਉਂਦਾ ਹੈ, ਸਾਧਨ ਵੀ ਚਲਾਉਂਦਾ ਹੈ ਤੇ ਦੇਖੋ ਕਿੰਨੇ ਕਿੰਨੇ ਪੱਥਰ ਵੀ ਹਟਾ ਰਿਹਾ ਬੰਦਾ ਤੇ ਬਹੁਤ ਕੰਮ ਕਰਦਾ ਬੰਦਾ। ਦੇਖੋ, ਐਸੀ ਅ, ਕੋਈ ਸ਼ੈ ਨਹੀਂ ਜਾਂ ਐਸਾ ਕੋਈ ਕੰਮ ਨਹੀਂ ਜਿਹੜਾ ਕੋਈ ਲੱਤਾਂ ਵਾਲਾ ਕਰ ਸਕਦਾ ਹੋਵੇ ਪਰ ਇਹ ਨਾ ਕਰ ਸਕਦਾ ਹੋਵੇ। ਦੇਖੋ ਲੱਤਾਂ ਦਾ ਸਹਾਰਾ, ਦੇਖੋ ਕੀ ਚੀਜ਼ ਬਣਾਇਆ ਇਸ ਬੰਦੇ ਨੇ ਤੇ ਦੇਖੋ ਕਿੰਨੇ ਇਹ ਉਬੜ ਖਾਬੜ ਵਿੱਚ ਦੀ ਦਿਖਾ ਰਿਹਾ ਹੈ। ਨਾਲੇ ਇਹ ਕੋਈ ਇਹ ਨਹੀਂ ਹੈਗਾ ਵੀ ਕੋਈ ਪਲੇਨ ਜਗ੍ਹਾ ਤੇ ਬੈਠਾ ਜਾਂ ਕਿਸੇ ਦੁਕਾਨ ਤੇ ਬੈਠਾ। ਦੇਖੋ, ਦੇਖੋ ਜਜ਼ਬਾ ਦੇਖੋ ਬੰਦੇ ਦਾ, ਦੇਖਦੇ ਜਾਇਓ ਕੀ ਕੁਝ ਦਿਖਾਊਗਾ ਤੁਹਾਨੂੰ ਹਜੇ ਆਪਣਾ ਇਹ ਕਰਤੱਵ ਹੈ ਜਿਹੜਾ। ਤੇ ਮਾਲਕ ਦੀ ਰਜ਼ਾ ਦੇ ਵਿੱਚ ਦੇਖੋ, ਇਹਨੂੰ ਕੋਈ ਸ਼ਿਕਾਇਤ ਨਹੀਂ ਮਾਲਕ ਦੇ ਨਾਲ, ਪ੍ਰਮਾਤਮਾ ਦੇ ਨਾਲ ਕੋਈ ਸ਼ਿਕਵਾ ਨਹੀਂ ਇਹਨੂੰ, ਪਰ ਦੇਖੋ ਕੰਮ ਦੇਖੋ ਤੇ ਅ, ਚੜ੍ਹਦੀ ਕਲਾ ਵਾਲਾ ਦੇਖੋ ਇਹ ਬੰਦਾ। ਪ੍ਰਮਾਤਮਾ ਅ, ਅ, ਜਦੋਂ ਨਾ ਕੋਈ ਅਗਰ ਕਿਸੇ ਦਾ ਕੁਝ ਖੋਹਦਾ ਕਿਸੇ ਤੋਂ ਕੁਝ, ਤਾਂ ਉਹਨੂੰ ਉਸ ਦੇ ਵੱਟੇ ਕੁਝ ਦਿੰਦਾ ਵੀ ਹੈ। ਇਹਨੂੰ ਮਾਨਸਿਕਤਾ ਦੇਖੋ ਕਿੰਨੀ ਤਕੜੀ ਦਿੱਤੀ ਹੈ। ਪਰ ਅੱਜ ਕੱਲ ਆਪਾਂ ਬਹੁਤ ਸਾਰੇ ਦੇਖੋ, ਬਹੁਤ ਸਾਰੇ ਲੋਕ ਤਾਂ ਅਜਿਹੇ ਨੇ ਜਿਹੜੇ ਵਾਕਈ ਇਸ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਨੇ, ਬਿਨਾਂ ਹੱਥ ਪੈਰ ਤੋਂ ਜਾਂ ਪ੍ਰਮਾਤਮਾ ਵੱਲੋਂ ਕੋਈ ਨੁਕਸ ਪੈਣ ਤੇ ਫਿਰ ਵੀ ਉਹ ਵਧੀਆ ਹਨਾ ਸੋਹਣਾ ਕੰਮ ਕਾਰ ਕਰਕੇ ਇੱਕ ਅ, ਸੋਹਣੀ ਜ਼ਿੰਦਗੀ ਜਿਉਂਦੇ ਨੇ। ਪਰ ਬਹੁਤ ਸਾਰੇ ਲੋਕਾਂ 'ਚ ਅ, ਤੰਦਰੁਸਤ ਲੋਕ ਵੀ ਤੁਸੀਂ ਦੇਖਿਆ ਹੋਣਾ, ਹਰੇਕ ਦੇ ਅੱਗੇ- ਅੱਗੇ ਹੱਥ ਅੱਡਦੇ, ਪੈਸੇ ਦੇ ਦਿਓ, ਦਸ ਰੁਪਏ ਦੇ ਦਿਓ, ਪੰਜ ਰੁਪਏ ਦੇ ਦਿਓ, ਸੱਤ ਰੁਪਏ ਦੇ ਦਿਓ। ਪਰ ਦੇਖੋ ਬਾਈ ਜੀ, ਇਹ ਹੈ ਮਿਸਾਲ, ਇਹ ਹੈ ਬੰਦਾ ਲੋਕਾਂ ਲਈ ਮਿਸਾਲ ਹੈ ਇਹ ਬੰਦਾ। ਅਗਰ ਕੁਝ ਸਿੱਖਣਾ ਹੋਵੇ ਤਾਂ ਇਸ ਬੰਦੇ ਤੋਂ ਸਿੱਖੋ, ਅਗਰ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖਣਾ ਤਾਂ ਇਸ ਬੰਦੇ ਤੋਂ ਸਿੱਖੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇਹੋ ਜਿਹੀਆਂ ਚੀਜ਼ਾਂ ਐਪਰੀਸ਼ੀਏਟ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਪਹੁੰਚਣ ਤੇ ਜਿਹੜੇ ਲੋਕ ਦੁਖੀ ਰਹਿੰਦੇ ਨੇ, ਜਿਹੜੇ ਲੋਕ ਐਂ ਕਹਿੰਦੇ ਨੇ ਵੀ ਯਾਰ ਸਾਡਾ ਸਾਨੂੰ ਆਹ ਹੋ ਗਿਆ, ਸਾਡਾ ਇਹ ਹੋ ਗਿਆ, ਉਹਨਾਂ ਨੂੰ ਪਤਾ ਲੱਗੇ ਵੀ ਯਾਰ ਲੋਕ ਅ, ਇੰਨੀਆਂ ਮੁਸੀਬਤਾਂ ਦੇ ਵਿੱਚ ਵੀ ਆਪਣੇ ਆਪ ਨੂੰ ਦੇਖੋ ਕਿਵੇਂ ਸਟੈਬਲਿਸ਼ ਕਰਦੇ ਨੇ ਤੇ ਆਪਣੇ ਆਪ ਨੂੰ ਕਿਵੇਂ ਰੱਖਦੇ ਨੇ ਤੇ ਕਿਵੇਂ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਲੋਕ।